ਸਤਿਗੁਰਾਂ ਦੀ ਸਾਜੀ ਤੇ ਨਵਾਜੀ ਗੁਰੂ ਰੂਪ ਗੁਰੂ ਖਾਲਸਾ ਸਤ ਸੰਗਤ ਜੀ, ਆਪ ਗੁਰਮੁਖ ਮਾਈ ਭਾਈ ਸਤਿਗੁਰਾਂ ਦੇ ਪਾਵਨ ਪਵਿੱਤਰ ਸੱਚਖੰਡ ਦਰਬਾਰ ਸਾਹਿਬ ਦੀਆਂ ਹਾਜ਼ਰੀਆਂ ਭਰ ਕੇ ਆਪਣੇ ਸਮੇਂ ਨੂੰ, ਸਵਾਸਾਂ ਨੂੰ ਸਫਲ ਬਣਾ ਰਹੇ ਆ। ਵਡਭਾਗੇ ਹਾਂ। ਅੱਜ ਦੇ ਪਾਵਨ ਪਵਿੱਤਰ ਹੁਕਮ ਜੋ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਅੰਮ੍ਰਿਤ ਵੇਲੇ ਬਖਸ਼ਿਸ਼ ਕੀਤੀ ਹੈ, ਆਪਾਂ ਸਰਵਣ ਕੀਤੇ ਹੈ। ਆਓ ਇਹਨਾਂ ਪਾਵਨ ਪਵਿੱਤਰ ਵਚਨਾਂ ਦੀ ਅੱਖਰੀ ਵਿਚਾਰ ਆਪਾਂ ਸਾਰੇ ਰਲ ਮਿਲ ਕੇ ਮਨ ਦੀ ਇਕਾਗਰਤਾ ਬਣਾ ਕੇ ਸਾਰੇ ਅੱਖਰੀ ਵਿਚਾਰ ਕਰ ਸਕੀਏ। ਇੱਕ ਵਾਰੀ ਸਾਰੇ ਰਸਨਾ ਸਫਲ ਕਰੋ, ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਗ ਸੂਹੀ ਮਹੱਲਾ ਪੰਜਵਾਂ, ਘਰ ਪੰਜਵਾਂ ਪੜਤਾਲ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਸੂਹੀ ਹੈ। ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਅੰਮ੍ਰਿਤ ਵਚਨ ਨੇ। ਘਰ ਪੰਜਵਾਂ, ਪੰਜਵੇਂ ਘਰ ਦੇ ਵਿੱਚ ਗਾਉਣ ਦਾ ਹੁਕਮ ਹੈ ਪਾਤਸ਼ਾਹ ਦਾ। ਪੜਤਾਲ ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਵਾਹਿਗੁਰੂ ਇੱਕ ਹੈ, ਸਤਿਗੁਰ ਦੀ ਕਿਰਪਾ ਦੇ ਨਾਲ ਮਿਲਾਪ ਹੁੰਦਾ ਹੈ। ਅੱਜ ਦੇ ਪਾਵਨ ਪਵਿੱਤਰ ਹੁਕਮ ਦੇ ਵਿੱਚ ਸਤਿਗੁਰੂ ਜੀ ਜੋ ਕੇਂਦਰੀ ਭਾਵ ਰੱਖਿਆ ਹੈ, ਪ੍ਰੀਤ ਪ੍ਰੀਤ ਗੁਰੀਆ ਮੋਹਨ ਲਾਲਨਾ, ਪ੍ਰੀਤ ਪ੍ਰੀਤ ਗੁਰੀਆ, ਪ੍ਰੀਤਾਂ ਵਿੱਚੋਂ ਪ੍ਰੀਤ, ਦੁਨੀਆ ਦੀਆਂ ਪ੍ਰੀਤਾਂ ਵਿੱਚੋਂ ਵੱਡੀ ਪ੍ਰੀਤ ਮੋਹਨ ਲਾਲਨਾ। ਸਤਿਗੁਰੂ ਜੀ ਕਹਿੰਦੇ ਨੇ ਮਨ ਨੂੰ ਮੋਹਣ ਵਾਲੇ ਲਾਲਨਾ ਲਾਲ ਪਰਮਾਤਮਾ। ਦੁਨੀਆ ਦੀਆਂ ਪ੍ਰੀਤਾਂ ਵਿੱਚੋਂ ਸਭ ਤੋਂ ਵੱਡੀ ਪ੍ਰੀਤ ਹੈ ਉਸ ਵਾਹਿਗੁਰੂ ਦੇ ਨਾਲ, ਜਿਨ੍ਹਾਂ ਦੀ ਬਾਬਤ ਭਗਤਾਂ ਨੇ ਇਹ ਪ੍ਰਤੱਖ ਸਾਨੂੰ ਦੱਸ ਦਿੱਤਾ ਹੈ, ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ। ਐ ਮੇਰੇ ਮਾਲਕ, ਅਸੀਂ ਤੇਰੇ ਨਾਲ ਸੱਚੀ ਪ੍ਰੀਤਾਂ ਜੋੜੀਆਂ ਨੇ।
ਤੁਮ ਸਿਉ ਜੋਰ ਅਵਰ ਸੰਗ ਤੋਰੀ, ਜਿਨ੍ਹਾਂ ਦੀ ਸਾਚੀ ਪ੍ਰੀਤ ਉਸ ਰੱਬ ਨਾਲ ਪ੍ਰੀਤ ਲੱਗ ਗਈ, ਰੱਬ ਨਾਲ ਪ੍ਰੀਤ ਹੋ ਗਈ, ਦੁਨੀਆ ਨਾਲੋਂ ਤੋੜ ਦਿੱਤੀ। ਉਹਨਾਂ ਨੇ ਲਿਖ ਦਿੱਤਾ ਹੈ, ਤੁਮ ਸਿਉ ਜੋਰ, ਤੁਹਾਡੇ ਨਾਲ ਜੋੜ ਕੇ, ਅਵਰ ਸੰਗ ਤੋਰੀ, ਅਵਰ ਦੁਨੀਆ ਨਾਲੋਂ ਤੋੜ ਲਈ, ਇਸ ਪਦਾਰਥਾਂ ਨਾਲੋਂ, ਵਸਤੂਆਂ ਨਾਲੋਂ, ਇਸ ਮੋਹ ਮਾਇਆ ਦੇ ਉੱਪਰ ਉੱਠ ਖੜੇ। ਇੱਕ ਪ੍ਰੀਤ ਭਗਵਾਨ ਦੇ ਨਾਲ ਐਸੀ ਪ੍ਰੀਤ ਲਾਈ, ਫਿਰ ਉਹ ਭਗਵਾਨ ਦਾ ਹੀ ਰੂਪ ਬਣ ਗਏ ਨੇ। ਸੱਚੀਆਂ ਪ੍ਰੀਤਾਂ, ਦਿਲੋਂ ਮੁਹੱਬਤ, ਜਿਹੜੇ ਅੰਦਰੋਂ ਜੁੜ ਗਏ ਨੇ। ਸੋ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਦੁਨੀਆ ਦੀਆਂ ਪ੍ਰੀਤਾਂ ਦੇ ਨਾਲੋਂ ਸਭ ਤੋਂ ਵੱਡੀ ਪ੍ਰੀਤ ਮੋਹਣ ਲਾਲਣਾ, ਮਨ ਨੂੰ ਮੋਹਣ ਵਾਲੇ ਲਾਲਨਾ ਲਾਲ ਪਰਮਾਤਮਾ ਦੇ ਨਾਲ ਸਭ ਤੋਂ ਵੱਡੀ ਪ੍ਰੀਤ ਕਰ। ਜਪ ਮਨ ਗੋਬਿੰਦ ਏਕੈ, ਅਵਰ ਨਹੀਂ ਕੋ ਲੇਖੈ। ਸੰਤ ਲਾਗ ਮਨੇ ਛਾੜ ਦੁਬਿਧਾ ਕੀ ਕੁਰੀਆ। ਹੇ ਮੇਰੇ ਮਨ, ਜਪ ਮਨ ਗੋਬਿੰਦ ਏਕੈ, ਸਿਰਫ ਉਸ ਪ੍ਰਮਾਤਮਾ ਦਾ ਨਾਮ ਜਪਿਆ ਕਰ, ਇੱਕ ਦਾ ਨਾਮ, ਇੱਕ ਨਾਲ ਜੁੜ ਜਾ, ਇੱਕ ਦਾ ਹੋ ਜਾ। ਅਵਰ ਨਹੀਂ ਕੋ ਲੇਖੈ, ਹੋਰ ਕੋਈ ਉਦਮ ਉਹਦੀ ਦਰਗਾਹ ਵਿੱਚ ਪ੍ਰਵਾਨ ਨਹੀਂ। ਅਵਰ ਨਹੀਂ ਕੋ ਲੇਖੈ, ਇੱਕ ਉਸ ਵਾਹਿਗੁਰੂ ਦੀ ਪ੍ਰੀਤ, ਉਸ ਦਾ ਨਾਮ, ਇਹ ਤੈਨੂੰ ਦਰਗਾਹ ਵਿੱਚ ਥਾਂ ਦੇਵੇਗਾ। ਅਵਰ ਨਹੀਂ, ਹੋਰ ਕੋਈ ਉਦਮ ਕਰੇਗਾ ਨਾਮ ਤੋਂ ਬਿਨਾਂ, ਕੋਈ ਹੋਰ ਦੁਨੀਆ ਦੇ ਵਿੱਚ ਅਡੰਬਰ ਕਰੇਗਾ, ਉਹ ਲੇਖੇ ਵਿੱਚ ਨਹੀਂ, ਦਰਗਾਹ ਵਿੱਚ ਪ੍ਰਵਾਨ ਨਹੀਂ। ਸੰਤ ਲਾਗ ਮਨੇ ਸਾੜ, ਸੰਤਾਂ ਦੀ, ਗੁਰਮੁਖ ਪਿਆਰਿਆਂ ਦੀ, ਨਾਮ ਜਪਣ ਵਾਲਿਆਂ ਦੀ ਸੰਗਤ ਕਰਿਆ ਕਰ। ਚਰਨੀ ਲਾਗ, ਗੁਰੂ ਜੀ ਕਹਿੰਦੇ ਨੇ ਸੰਤ ਲਾਗ ਮਨੇ ਸਾੜ, ਮਨ ਵਿੱਚ ਇੱਕ ਡਾਵਾਂ ਡੋਲ ਜੀ ਬਿਰਤੀ ਬਣੀ ਰਹਿੰਦੀ ਹੈ, ਇੱਥੇ ਨਹੀਂ ਕੁਝ ਮੇਰਾ ਮਨ ਨੂੰ ਸ਼ਾਂਤੀ ਆਈ, ਉੱਥੇ ਆ ਜਾਵੇਗੀ, ਭਟਕਦਾ ਜਿਹਾ ਫਿਰਦਾ ਗਾ ਥਾਂ ਥਾਂ ਤੇ। ਫਿਰ ਅੱਗੇ ਹੁਣ ਸਮਾਂ ਆਉਣ ਵਾਲਾ ਗਾ, ਫਿਰ ਇਹ ਬਾਹਰ ਵੀ ਭੱਜਿਆ ਫਿਰਦਾ ਗਾ, ਨਹਾਉਂਦਾ ਫਿਰਦਾ ਗਾ ਬਾਹਰ ਵੀ, ਇਹ ਡਾਵਾਂ ਡੋਲ ਜਿਹਾ ਮਨ ਹੋ ਜਾਂਦਾ ਗਾ। ਮਾਘ ਦਾ ਮਹੀਨਾ ਆ ਗਿਆ ਜੀ, ਫਲਾਨੇ ਥਾਂ ਚੱਲੀਏ, ਫਲਾਨੇ ਥਾਂ ਚੱਲੀਏ। ਪਰ ਗੁਰੂ ਜੀ ਕਹਿੰਦੇ ਨੇ ਭਲਿਆ ਤੈਨੂੰ ਘਰ ਬੈਠੇ ਨੂੰ ਹੀ ਸਭ ਕੁਝ ਪ੍ਰਾਪਤ ਹੋ ਸਕਦਾ, ਤੇ ਵਿਸ਼ਵਾਸ ਬਣਾ ਲੈ, ਸੱਚੀ ਪ੍ਰੀਤ ਲਾ ਲੈ ਆਪਣੇ ਮਾਲਕ ਦੇ ਨਾਲ। ਸੰਤ ਲਾਗ ਮਨੇ ਸਾੜ, ਮਨ ਦੇ ਵਿੱਚੋਂ ਇਹ ਡਾਵਾਂ ਡੋਲ ਵਾਲੀ ਹਾਲਤ ਛੱਡ ਦੇ।
ਦੁਵਿਧਾ ਦੀ ਕੁਰੀਆ ਤੇਰੇ ਅੰਦਰ ਦੁਵਿਧਾ ਬਣੀ ਪਈ ਹੈ, ਦੁਵਿਧਾ, ਇਸ ਨੂੰ ਛੱਡ ਦੇ। ਇੱਕ ਸੱਚੀ ਪ੍ਰੀਤ ਉਸ ਮਾਲਕ ਦੇ ਨਾਲ, ਉਸ ਵਾਹਿਗੁਰੂ ਦੇ ਨਾਲ ਅੰਦਰੋਂ ਭਾਵਨਾ ਕਰਕੇ ਜੁੜ ਜਾ। ਫਿਰ ਜਿਹੜੇ ਜੁੜੇ ਨੇ ਫਿਰ ਉਹਨਾਂ ਦੇ ਲੋਕ ਪਰਲੋਕ ਦੇ ਵਿੱਚ ਥਾਂ ਵਾਲੇ ਬਣ ਗਏ ਨੇ, ਮਾਣ ਸਨਮਾਨ ਵਾਲੇ ਬਣ ਗਏ ਨੇ। ਉਹਨਾਂ ਨੂੰ ਮਹਾਰਾਜ ਨੇ ਕਿਰਪਾ ਕੀ ਕੀਤੀ ਹੈ? ਨਿਰਗੁਣ ਹਰੀਆ ਸਰਗੁਣ ਧਰੀਆ, ਅਨਕ ਕੋਠਰੀਆਂ ਭਿੰਨ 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 ਕਰੀਆ। ਨਿਰਗੁਣ ਹਰੀਆ, ਨਿਰਗੁਣ ਪ੍ਰਮਾਤਮਾ, ਨਿਰਲੇਪ ਪ੍ਰਮਾਤਮਾ, ਹਰੀਆ ਪਰਮਾਤਮਾ ਨਿਰਗੁਣ ਮਾਇਆ ਦੇ ਤਿੰਨੇ ਗੁਣਾਂ ਤੋਂ ਨਿਰਲੇਪ, ਹਰੀਆ ਤੋਂ ਭਾਵ ਹੈ ਵਾਹਿਗੁਰੂ। ਨਿਰਲੇਪ ਪਰਮਾਤਮਾ ਨੇ ਤ੍ਰੈਗੁਣੀ ਸੰਸਾਰ ਬਣਾਇਆ। ਇਸ ਵਿੱਚ ਅਨੇਕਾਂ ਸਰੀਰ, ਅਨਕ ਕੋਠਰੀਆ, ਕੋਠਰੀਆ ਤੋਂ ਭਾਵ ਹੈ ਵੀ ਅਨੇਕਾਂ ਸਰੀਰ, ਕੋਠੀਆਂ। ਇਹ ਸਰੀਰ ਨੂੰ ਕੋਠੀ ਕਿਹਾ, ਇਹ ਸਰੀਰ ਨੂੰ ਘਰ ਵੀ ਕਿਹਾ, ਸਰੀਰ ਨੂੰ ਖੇਤ ਵੀ ਕਿਹਾ। ਜਿਹੋ ਜਿਹਾ ਕੋਈ ਇਸ ਸਰੀਰ ਰੂਪੀ ਖੇਤ ਵਿੱਚ ਬੀਜ ਬੀਜੇਗਾ, ਇਹ ਸਰੀਰ ਰੂਪੀ ਕੋਠੀ ਵਿੱਚ ਜੈਸੀ ਕੋਈ ਵਸਤੂ ਪਾਵੇਗਾ ਉਹੋ ਜਿਹੀ ਨਿਕਲਣੀ ਹੈ। ਜਿਹੋ ਜਿਹਾ ਕੋਈ ਬੀਜ ਬੀਜੇਗਾ। ਤੋ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਨਿਰਗੁਣ ਹਰੀਆ, ਨਿਰਗੁਣ ਪਰਮਾਤਮਾ ਨੇ ਤ੍ਰੈ ਗੁਣੀ ਸੰਸਾਰ ਬਣਾਇਆ, ਰਜ ਗੁਣ, ਤਮ ਗੁਣ, ਸਤ ਗੁਣ। ਇਹ ਮਾਇਆ ਦਾ ਇੱਕ ਖੇਲ ਰਚਾ ਦਿੱਤਾ, ਸਾਰਾ ਸੰਸਾਰ ਇੱਕ ਮਾਇਆ ਦਾ ਖੇਲ ਰਚਾ ਦਿੱਤਾ ਹੈ ਵਾਹਿਗੁਰੂ ਨੇ। ਫਿਰ ਅਨਕ ਕੋਠਰੀਆ, ਅਨੇਕਾਂ ਹੀ ਇਹ ਕੋਠੜੀਆਂ ਸਰੀਰ ਰੂਪੀ ਕੋਠੜੀਆਂ ਬਣਾ ਦਿੱਤੀਆਂ। ਭਿੰਨ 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 ਕਰੀਆ, ਉਸਨੇ ਵੱਖ-ਵੱਖ ਕਿਸਮਾਂ ਦੀਆਂ ਇਹ ਕੋਠੜੀਆਂ ਬਣਾ ਦਿੱਤੀਆਂ। ਕਿੰਨੇ ਇਹ 84 ਲੱਖ ਜੂਨਾਂ ਦਾ ਜ਼ਿਕਰ ਆਉਂਦਾ ਹੈ, ਕਿੰਨੇ ਸਰੀਰ ਵੱਖਰੇ ਵੱਖਰੇ ਬਣਾ ਦਿੱਤੇ। ਇਹ ਪਰਮਾਤਮਾ ਆਪਾਂ ਤਾਂ ਸਾਰਿਆਂ ਨੂੰ ਵੇਖ ਵੀ ਨਹੀਂ ਨਾ ਸਕਦੇ। ਕਿੰਨੇ ਜਲਾਂ ਵਿੱਚ 42 ਲੱਖ ਜੀ ਜਲ ਮੈਂ ਹੋਤੇ, 42 ਲੱਖ ਜੂਨਾਂ ਪਰਮਾਤਮਾ ਨੇ ਜਲ ਵਿੱਚ, ਤਿੰਨ ਹਿੱਸੇ ਪਾਣੀ ਹੈ ਦੁਨੀਆ ਤੇ, ਇੱਕ ਹਿੱਸਾ ਧਰਤੀ ਹੈ। ਪਾਣੀ ਦੇ ਵਿੱਚ 42 ਲੱਖ ਜੂਨੀਆਂ, ਉਹ ਤੇ ਧਰਤੀ ਤੇ 42 ਲੱਖ ਜੂਨੀਆਂ, 84 ਲੱਖ ਦਾ ਜ਼ਿਕਰ ਮਹਾਰਾਜ ਨੇ ਕੀਤਾ ਹੈ। ਸੋ ਸਤਿਗੁਰੂ ਜੀ ਨੇ ਇਹ ਕੋਠੜੀਆਂ ਬਣਾ ਦਿੱਤੀਆਂ। ਫਿਰ ਅੱਗੇ ਕਿਰਪਾ ਕਰਦੇ ਨੇ, ਵਿੱਚ ਮਨ ਕੋਟ ਵਰੀਆ, ਇਹਨਾਂ ਕੋਠੜੀਆਂ ਦੇ ਵਿੱਚ ਮਨ ਕੋਟ ਵਰੀਆ, ਕੋਤਵਾਲ ਮਨ ਆਗੂ ਬਣਾ ਦਿੱਤਾ। ਇਹ ਸਰੀਰ ਰੂਪੀ ਕੋਠੀ ਦਾ ਆਗੂ ਮਨ। ਜੇ ਮਨ ਕਹਿੰਦਾ ਗਾ ਵੀ ਉੱਠ, ਆਵਾਜ਼ਾਂ ਆਉਂਦੀਆਂ ਨੇ, ਗੁਰੂ ਘਰ ਚੱਲੀਏ, ਜੇ ਮਨ ਕਹਿੰਦਾ ਨਹੀਂ ਨਹੀਂ ਅਜੇ ਤੇ ਬਹੁਤ ਹਨੇਰਾ ਗਾ, ਸੌਂ ਜਾ, ਕਿਉਂਕਿ ਮਨ ਇਹਦਾ ਮੁਖੀ ਹੈ ਨਾ ਸਰੀਰ ਦਾ। ਜੇ ਮਨ ਕਹੂਗਾ ਤਾਂ ਉੱਠੂਗਾ ਸਰੀਰ, ਮਨ ਕਹੂਗਾ ਤਾਂ ਗੁਰੂ ਘਰ ਆਵੇਗਾ। ਮਨ ਨਹੀਂ ਮੰਨਿਆ, ਕਿਸੇ ਨੂੰ ਪੁੱਛ ਕੇ ਦੇਖ ਲਓ, ਭਾਈ ਗੁਰੂ ਘਰ ਕਾਹਤੋਂ ਨਹੀਂ ਆਉਂਦਾ? ਬਸ ਮਨ ਹੀ ਨਹੀਂ ਮੰਨਦਾ। ਸੇਵਾ ਕਰ ਲਿਆ ਕਰ, ਮਨ ਹੀ ਨਹੀਂ ਮੰਨਦਾ। ਸਾਰਾ ਦਿਨ ਤਾਂਸਾਂ ਤੇ ਖੇਡੀ ਜਾਣਗੇ, ਸੱਥਾਂ ਵਿੱਚ ਬੈਠ ਕੇ, ਇੱਧਰ ਕੋਈ ਗੁਰੂ ਘਰ ਵਾਲੇ ਦਿਨੇ ਕੋਈ ਨਹੀਂ ਆਉਂਦਾ। ਮੈਂ ਤੇ ਬਾਬਾ ਜੀ ਦੋਨੇ ਹੀ ਹੁੰਦੇ ਆ, ਬਸ ਇੱਥੇ ਇੱਕ ਅੱਧਾ ਸੇਵਾਦਾਰ, ਕੋਈ ਨਹੀਂ ਆਉਂਦਾ, ਬਸ ਮੁੜ ਕੇ ਇੱਧਰ ਨੂੰ ਤਾਂ ਕੋਈ ਵੇਖਦਾ ਵੀ ਨਹੀਂ। ਇੱਧਰ ਉੱਧਰ ਬੈਠ ਕੇ ਤੇ ਸਮਾਂ ਗੁਜ਼ਰ ਜਾਂਦਾ। ਆਇਆ ਕਰੋ ਜੇ ਕੋਈ ਸਮਾਂ ਹੁੰਦਾ। ਬਹੁਤ ਐਸੇ ਵੀ ਨੇ ਜੀਵ ਜਿਹੜੇ ਸਦਾ ਬਾਅਦ ਤੇ ਉਹ ਵਿਹਲੇ ਹੀ ਨੇ। ਗੁਰੂ ਘਰ ਬੈਠਾਂਗੇ 10 ਮਿੰਟ, ਗੁਰੂ ਦੀ ਗੱਲ ਹੋਊਗੀ, ਸੇਵਾ ਹੋਊਗੀ, ਗੁਰੂ ਵੱਲ ਧਿਆਨ ਲੱਗੇਗਾ, ਸਾਡਾ ਸਮਾਂ ਸਫਲਾ ਹੋਵੇਗਾ। ਗੁਰੂ ਦੇ ਘਰ ਦੇ ਵਿੱਚ ਲਾਹਾ ਹੀ ਲਾਹਾ, ਇੱਥੇ ਤੇ ਨਫਾ ਹੀ ਨਫਾ, ਇੱਥੇ ਕੁਝ ਸਾਨੂੰ ਮਿਲੇਗਾ ਹੀ, ਲੋਕ ਪਰਲੋਕ ਦਾ ਕੁਝ ਸੁੱਖ ਮਿਲੇਗਾ। ਵਿੱਚ ਮਨ ਕੋਟ ਵਰੀਆਂ, ਇਸ ਸਰੀਰ ਰੂਪੀ ਕੋਠੀ ਦਾ ਮਨ ਕੋਤਵਾਲ ਬਣਾ ਦਿੱਤਾ, ਮੁਖੀ ਬਣਾ ਦਿੱਤਾ। ਨਿਜ ਮੰਦਰ ਪ੍ਰਿਆ, ਪਿਆਰਾ ਪਰਮਾਤਮਾ ਹਰੇਕ ਸਰੀਰ ਰੂਪੀ ਕੋਠੀ ਵਿੱਚ ਆਪਣਾ ਮੰਦਰ ਬਣਾ ਕੇ, ਮੰਦਰ ਪ੍ਰਿਆ ਆਪਣੇ ਮੰਦਰ ਵਿੱਚ ਰਹਿੰਦਾ। ਇਸ ਸਰੀਰ ਰੂਪੀ ਕੋਠੀ ਦਾ ਜੇ ਮੁਖੀ ਮਨ ਹੈ ਤੇ ਇਹਦੇ ਅੰਦਰ ਉਹ ਵਾਹਿਗੁਰੂ ਵੀ ਵਸਦਾ, ਵਾਹਿਗੁਰੂ ਪਰਮਾਤਮਾ ਵੀ ਵਸਦਾ ਗਾ। ਪਰ ਇਹ ਸਰੀਰ ਇਹਦਾ ਮੁਖੀ ਮਨ ਹੋਣ ਕਰਕੇ ਜਿਵੇਂ ਮਨ ਚਲਾਉਂਦਾ ਉਵੇਂ ਤੁਰਦਾ। ਇਹਦੇ ਅੰਦਰ ਪਰਮਾਤਮਾ ਦੀ ਅੰਸ਼ ਹੈ। ਤਾਹ ਆਨੰਦ ਕਰੀਆ ਨਾ ਮਰੀਆ ਨਾ ਜਰੀਆ, ਉੱਥੇ ਆਨੰਦ ਮਾਣਦਾ ਹੈ, ਨਾ ਮਰੀਆ ਨਾ ਜਰੀਆ। ਉਸ ਪਰਮਾਤਮਾ ਨੂੰ ਨਾ ਮੌਤ ਆਉਂਦੀ ਹੈ, ਨਾ ਬੁਢਾਪਾ ਉਹਦੇ ਨੇੜੇ ਢੁਕਦਾ, ਨਾ ਮਰੀਆ ਨਾ ਜਰੀਆ। ਜਿਹੜਾ ਇਸ ਸਰੀਰ ਰੂਪੀ ਕੋਠੀ ਦੇ ਵਿੱਚ ਮਾਲਕ ਆਪਣੀ ਅੰਸ਼ ਰੱਖੀ ਹੈ, ਆਪਣੀ ਸੱਤਾ ਰੱਖੀ ਹੈ, ਉਹ ਮਾਲਕ ਪਰਮਾਤਮਾ ਨਾ ਤੇ ਬੁੱਢਾ ਹੁੰਦਾ, ਨਾ ਉਹ ਬਾਲਾ ਹੈ, ਨਾ ਉਹ ਬਚਪਨ ਹੈ, ਨਾ ਉਹਦਾ ਉਹ ਬੁੱਢਾ ਨਾ ਜਵਾਨ। ਉਹ ਤਾਂ ਸਦਾ ਇੱਕੋ ਹੀ ਰੂਪ ਦੇ ਵਿੱਚ, ਇੱਕੋ ਹੀ ਇੱਕ ਸ਼ਕਤੀ ਰੂਪ ਦੇ ਵਿੱਚ, ਸੱਤਾ ਦੇ ਵਿੱਚ ਅੰਦਰ ਬੈਠਾ। ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਨੇ ਨਾ ਉਹ ਮਰਦਾ ਨਾ ਜੰਮਦਾ ਹੈ। ਜਿਹੜੇ ਇਹਦੇ ਅੰਦਰ ਇੱਕ ਜੀਵ ਆਤਮਾ, ਉਹ ਨਾ ਜੰਮਦੀ ਹੈ ਨਾ ਮਰਦੀ ਹੈ। ਤੇ ਸਤਿਗੁਰੂ ਜੀ ਕਿਰਪਾ ਕਰਦੇ ਨੇ, ਭਾਈ ਕੀਰਤਨ ਜੁਰੀਆ ਬਹੁ ਬਿਧ ਬਿਰੀਆ ਪਰ ਕੋ ਹਿਰੀਆ।
ਕਿਰਤਨ ਜੁੜੀਐ, ਇਸ ਕੀਤੇ ਹੋਏ ਜਗਤ ਵਿੱਚ, ਰਚੇ ਹੋਏ ਸੰਸਾਰ ਦੇ ਮੋਹ ਵਿੱਚ ਇਹ ਜੀਵ ਪਰਮਾਤਮਾ ਦੀ ਰਚੀ ਰਚਨਾ ਵਿੱਚ ਹੀ ਜੁੜਿਆ ਰਹਿੰਦਾ ਹੈ। ਕਿਰਤਨ ਜੁਰੀਆ ਬਹੁ ਬਿਧ ਫਿਰੀਐ, ਕਈ ਤਰੀਕਿਆਂ ਨਾਲ ਭਟਕਦਾ ਫਿਰਦਾ ਹੈ। ਵਾਹਿਗੁਰੂ ਨੇ ਇੱਕ ਇਹ ਸੰਸਾਰ ਦਾ ਖੇਲ ਐਸਾ ਬਣਾ ਦਿੱਤਾ ਹੈ, ਐਸਾ ਮੋਹ ਦਾ ਐਸਾ ਖੇਲ ਬਣਾ ਦਿੱਤਾ ਹੈ, ਇਹਦੇ ਵਿੱਚ ਹੀ ਫਿਰ ਇਹ ਸਤਿਗੁਰੂ ਜੀ ਕਹਿੰਦੇ ਜੁੜਿਆ ਹੋਇਆ ਹੈ। ਇਸ ਮੋਹ ਮਾਇਆ ਦੇ ਵਿੱਚ, ਇਸ ਖੇਲ ਦੇ ਵਿੱਚ ਐਸਾ ਜੁੜ ਗਿਆ, ਫਿਰ ਭਟਕਣਾ ਦੇ ਵਿੱਚ, ਘੁੰਮਣ ਘੇਰੀਆਂ ਦੇ ਵਿੱਚ ਹੀ ਇੱਕ ਰਾਜੇ ਨੇ ਨਾ ਬਹੁਤ ਵੱਡੀ ਸੈਰਗਾਹ, ਬਹੁਤ ਸੁੰਦਰ ਇੱਕ ਐਸਾ ਬਾਗ ਬਗੀਚਾ ਬਣਾਇਆ। ਆਪਣੀ ਪਰਜਾ ਦੇ ਵਿੱਚ ਹੁਕਮ ਦੇ ਦਿੱਤਾ, ਕਹਿਣ ਲੱਗਿਆ ਵੀ ਮੈਂ ਹੁਣ ਇਹ ਰਾਜ ਭਾਗ ਸਭ ਕੁਝ ਲੁਟਾ ਦੇਣਾ ਗਾ, ਇੱਕ ਸ਼ਰਤ ਹੈ, ਸਾਰਾ ਰਾਜ ਭਾਗ ਮੈਂ ਉਹਨੂੰ ਦੇ ਦੇਵਾਂਗਾ ਜਿਹੜਾ ਮੈਨੂੰ ਇਸ ਸੁੰਦਰ ਬਾਗ ਦੇ ਵਿੱਚੋਂ, ਬਗੀਚੇ ਦੇ ਵਿੱਚੋਂ ਮੈਨੂੰ ਲੱਭ ਲਵੇਗਾ। ਬਹੁਤ ਵੱਡਾ ਇੱਕ ਬਾਗ ਜਿਹਦੇ ਵਿੱਚ ਬੜੇ ਅਨੇਕਾਂ ਰੰਗ ਤਮਾਸ਼ੇ ਲਾਏ ਗਏ, ਮਨ ਨੂੰ ਮੋਹਣ ਵਾਲੇ। ਇਹ ਸੰਸਾਰ ਇੱਕ ਬਾਗ ਹੀ ਹੈ, ਸਮਝਣ ਵਾਸਤੇ ਸਾਨੂੰ ਉਦਾਹਰਨਾਂ ਪੜ੍ਹਨੀਆਂ ਪੈਂਦੀਆਂ ਨੇ। ਰਾਜੇ ਨੇ ਇੱਕ ਐਸਾ ਬਾਗ, ਉਹਦੇ ਵਿੱਚ ਮਨ ਨੂੰ ਮੋਹਣ ਵਾਲੇ ਐਸੇ ਕੌਤਕ ਰਚ ਦਿੱਤੇ, ਨਾਲੇ ਐਲਾਨ ਕਰ ਦਿੱਤਾ ਵੀ ਜਿਹੜਾ ਮੈਨੂੰ ਲੱਭ ਲਵੇਗਾ, ਮੇਰੇ ਤੱਕ ਪਹੁੰਚ ਕਰ ਜਾਏ, ਮੈਂ ਸਾਰਾ ਰਾਜ ਭਾਗ ਉਹਨੂੰ ਦੇ ਦੇਵਾਂਗਾ। ਆਪ ਇੱਕ ਪਾਸੇ ਹੋ ਕੇ ਬੈਠ ਗਏ। ਹੁਣ ਦੁਨੀਆ ਨੇ ਸਭਨੀ ਛਾਲਾਂ ਮਾਰੀਆਂ, ਸਾਰੇ ਭੱਜੇ ਆਉਂਦੇ ਨੇ, ਮੈਂ ਵੀ ਰਾਜ ਭਾਗ ਦਾ ਮਾਲਕ ਬਣ ਜਾਂਦਾ। ਕਿਹੜਾ ਨਹੀਂ ਚਾਹੁੰਦਾ ਮੈਨੂੰ ਸੁੱਖ ਮਿਲੇ? ਹਰ ਕੋਈ ਚਾਹੁੰਦਾ ਮੈਂ ਸੁਖੀ ਹੋ ਜਾਵਾਂ, ਵੱਡੇ ਵੱਡੇ ਰਾਜ ਭਾਗ ਦਾ ਮਾਲਕ ਬਣ ਜਾਵਾਂ। ਪਰ ਇਹ ਕਰਮਾਂ ਦੇ ਉੱਪਰ ਨਿਬੜਦਾ। ਹੁਣ ਜਿਹੋ ਜਿਹਾ ਕੋਈ ਕਰਮ ਕਰੇਗਾ, ਉਹੋ ਜਿਹਾ ਤੈਨੂੰ ਉਹਦਾ ਫਲ ਮਿਲੇਗਾ। ਸਭ ਨੇ ਛਾਲਾਂ ਮਾਰੀਆਂ, ਭੱਜੇ ਨੇ ਰਾਜੇ ਨੂੰ ਲੱਭਣ ਵਾਸਤੇ, ਪਰ ਉਸ ਬਗੀਚੇ ਦੇ ਵਿੱਚ ਮਨ ਨੂੰ ਮੋਹਣ ਵਾਲੇ ਐਸੇ ਕੌਤਕ ਰਚ ਦਿੱਤੇ, ਬਹੁਤ ਆ ਉੱਥੇ ਹੀ ਉਸ ਰਚੇ ਹੋਏ ਕੌਤਕਾਂ ਤੱਕ ਹੀ, ਤਮਾਸ਼ੇ ਤੱਕ ਹੀ ਸੀਮਤ ਰਹਿ ਗਏ, ਉੱਥੇ ਤੱਕ ਹੀ ਅਟਕ ਗਏ, ਅੱਗੇ ਜਾਣਾ ਹੀ ਭੁੱਲ ਗਏ। ਜਿਵੇਂ ਹੁਣ ਅਸੀਂ ਆਏ ਹਾਂ ਦੁਨੀਆ ਦੇ ਉੱਤੇ, ਇਸ ਮੋਹ ਮਾਇਆ ਦੇ ਵਿੱਚ ਫਸ ਕੇ, ਪਰਿਵਾਰ ਸੰਸਾਰ ਦੇ ਵਿੱਚ ਹੀ ਮੋਹ ਵਿੱਚ ਫਸ ਕੇ ਆਪਣੇ ਰੱਬ ਨੂੰ ਭੁੱਲ ਗਏ। ਇਹ ਇੱਕ ਤਮਾਸ਼ਾ ਹੀ ਹੈ ਪਰਮਾਤਮਾ ਦਾ। ਅਕਾਲ ਪੁਰਖ ਵਾਹਿਗੁਰੂ ਨੇ ਇਹ ਰਚਨਾ ਰਚ ਦਿੱਤੀ। ਸਾਧੋ ਰਚਨਾ ਰਾਮ ਬਣਾਈ, ਇੱਕ ਬਿਨਸੇ ਇੱਕ ਆਚਰ ਮਾਨੇ, ਆਚਰਜ ਲਖਿਓ ਨਾ ਜਾਈ। ਆਚਰਜ ਹੈਰਾਨ ਕਰਨ ਵਾਲੇ ਕੌਤਕ ਨੇ, ਮਨ ਨੂੰ ਭਰਮਾਉਣ ਵਾਲੀ ਮਾਇਆ।
ਕਿਵੇਂ ਇਹ ਖੇਲ ਰਚਾ ਦਿੱਤਾ ਹੈ, ਕਿਵੇਂ ਇਸ ਪਰਿਵਾਰ ਸੰਸਾਰ ਦੇ ਨਾਲ ਮੋਹ ਪਾ ਦਿੱਤਾ ਹੈ। ਅਸੀਂ ਆਪਣਾ ਉਹ ਮਾਲਕ ਨੂੰ ਮਿਲਣਾ ਭੁੱਲ ਗਏ, ਜਿਸ ਮਾਲਕ ਨੂੰ ਮਿਲ ਕੇ ਸਾਰੇ ਜੇ ਤੂੰ ਮੇਰਾ ਹੋਏ ਰਹੇ। ਮਹਾਰਾਜ ਨੇ ਬੜੀਆਂ ਉਦਾਹਰਨਾਂ ਦਿੱਤੀਆਂ ਨੇ, ਤੇ ਤੂੰ ਮੈਨੂੰ ਲੱਭ ਲਵੇਂਗਾ, ਜੇ ਤੂੰ ਮੇਰਾ ਬਣ ਜਾਵੇਂਗਾ, ਸਭ ਜੱਗ ਤੇਰਾ ਹੋਏ, ਤੈਨੂੰ ਸਾਰੀ ਸ੍ਰਿਸ਼ਟੀ ਦਾ ਰਾਜਾ, ਸਗਲੀ ਸ੍ਰਿਸ਼ਟ ਦਾ, ਸਾਰੀ ਦੁਨੀਆ ਦਾ ਤੈਨੂੰ ਰਾਜਾ ਬਣਾ ਦੇਵਾਂਗਾ। ਹੁਣ ਕੀ ਹੋਇਆ, ਬੜਿਆਂ ਨੇ ਲੱਭਣਾ ਕੀਤਾ, ਨਹੀਂ ਲੱਭਿਆ, ਨਹੀਂ ਲੱਭਦਾ। ਆਪਾਂ ਵੀ ਹਰ ਰੋਜ਼ ਭੱਜੇ ਜਾ ਰਹੇ ਹਾਂ ਵੀ ਸਾਨੂੰ ਵੀ ਮਿਲ ਜਾਵੇ, ਪਰ ਮਿਲਦਾ ਨਹੀਂ। ਕੋਈ ਕਰਮ ਹੀ ਐਸਾ ਹੋ ਜਾਵੇ। ਭਲੇ ਪੁਰਸ਼ ਐਸਾ ਬੀਜ ਬੀਜਦੇ ਨੇ ਜਿਨ੍ਹਾਂ ਦੀ ਮਿਸਾਲ ਆਪਣੇ ਕੋਲੇ ਹੈ। ਧੰਨ ਧੰਨ ਸ੍ਰੀ ਹਜ਼ੂਰ ਬਾਬਾ ਨੰਦ ਸਿੰਘ ਜੀ ਕਲੇਰਾਂ ਵਾਲੇ, ਉਹਨਾਂ ਨੇ ਮਸੱਕਤ ਘਾਲੀ ਆਪਣਾ ਆਪ ਗਵਾ ਦਿੱਤਾ। ਆਪਣਾ ਆਪ ਗਵਾਈਏ ਤਾਂ ਸੋ ਪਾਈਏ, ਔਰ ਕੈਸੀ ਚਤਰਾਈ, ਸੋ ਨਦਰ ਕਰ ਦੇਖੇ, ਸੋ ਦਿਨ ਲੇਖੇ, ਕਾਮਣ ਨੌ ਨਿਧ ਪਾਈ। ਆਪਣਾ ਆਪ ਗੁਰੂ ਨੂੰ ਸਮਰਪਣ ਕਰ ਦਿੱਤਾ ਹੈ, ਫਿਰ ਮਰ ਕੇ ਜਿਵੇਂ ਕਹਿੰਦੇ ਮੱਕੇ ਤੱਕ ਪਹੁੰਚਿਆ ਜਾਂਦਾ ਗਾ, ਆਪਣਾ ਆਪ ਹੀ ਗਵਾ ਕੇ ਪ੍ਰਮਾਤਮਾ ਨੂੰ ਪਾਇਆ ਜਾਂਦਾ ਹੈ। ਹੁਣ ਰਾਜਾ ਤੇ ਬਹਿ ਗਿਆ ਲੁੱਕ ਕੇ ਇੱਕ ਪਾਸੇ, ਸਾਰੀ ਦੁਨੀਆ ਭੱਜੀ ਫਿਰਦੀ ਹੈ ਰਾਜ ਭਾਗ ਦਾ ਸੁੱਖ ਲੈਣ ਵਾਸਤੇ, ਪਰ ਕੌਤਕ ਐਸੇ ਰਚੇ ਹੋਏ ਨੇ, ਅੱਗੇ ਜਾਣਾ ਹੀ ਭੁੱਲ ਗਿਆ ਬਹੁਤਿਆਂ ਨੂੰ ਤੇ ਖਿਆਲ ਹੀ ਭੁੱਲ ਗਿਆ। ਉਸ ਰਚੇ ਹੋਏ ਕੌਤਕਾਂ ਦੇ ਵਿੱਚ ਹੀ, ਉਸ ਭਟਕਣਾ ਦੇ ਵਿੱਚ ਹੀ ਪੈ ਗਏ ਨੇ। ਪਰ ਇੱਕ ਸਿਆਣਾ ਪੁਰਸ਼ ਇੱਕ ਐਸੀ ਜਗ੍ਹਾ, ਇੱਕ ਐਸੇ ਦਰਵਾਜ਼ੇ ਤੇ ਜਾ ਕੇ ਬੈਠ ਗਿਆ। ਹੁਣ ਉੱਥੇ ਦਰਵਾਜ਼ੇ ਦਾ ਦਰਵਾਨਚੀ ਕਹਿੰਦਾ ਗਾ, ਭਲਿਆ ਦੁਨੀਆ ਭੱਜੀ ਫਿਰਦੀ ਹੈ ਰਾਜੇ ਨੂੰ ਲੱਭਣ ਵਾਸਤੇ, ਤੂੰ ਵੀ ਅੱਗੇ ਭਾਲ ਕਰ ਲੈ। ਉਹ ਕੋਈ ਅਕਲਮੰਦ ਸਿਆਣਾ ਪੁਰਸ਼ ਦਰਵਾਨਚੀ ਨੂੰ ਕਹਿੰਦਾ, ਦਰਵਾਜ਼ੇ ਦੇ ਅੱਗੇ ਪਹਿਰੇ ਦੇਣ ਵਾਲੇ ਨੂੰ ਕਹਿ ਰਿਹਾ, ਮੈਂ ਅੱਗੇ ਨਹੀਂ ਜਾਵਾਂਗਾ, ਮੈਂ ਇਸ ਦਰਵਾਜ਼ੇ ਤੇ ਹੀ ਬੈਠਾਂਗਾ, ਮੈਨੂੰ ਜੋ ਕੁਝ ਮਿਲਣਾ ਇਸ ਦਰਵਾਜ਼ੇ ਤੋਂ ਹੀ ਮਿਲਣਾ ਹੈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਤੇਰੇ ਹੋ ਕੇ ਤੇਰੇ ਦਰ ਡਿੱਗਿਆਂ ਤੇ ਮਿਹਰ ਕਰ। ਹੁਣ ਗੁਰੂ ਨਾਨਕ ਪਾਤਸ਼ਾਹ ਦਾ ਦਰਵਾਜ਼ਾ ਖੁੱਲ੍ਹਾ ਗਾ, ਜਿਹੜੇ ਹੁਣ ਬੈਠ ਗਏ ਨੇ। ਦੁਨੀਆ ਬੜੀ ਭੱਜੀ ਫਿਰਦੀ ਆ ਥਾਂ ਥਾਂ ਤੇ, ਦਿਨ ਰਾਤ ਭੱਜੇ ਫਿਰਦੇ ਆ, ਪਰ ਜਿਹੜੇ ਗੁਰੂ ਨਾਨਕ ਪਾਤਸ਼ਾਹ ਦੇ ਦਰਵਾਜ਼ੇ ਤੇ ਡਿੱਗ ਪਏ, ਬੈਠ ਗਏ, ਦਰਵਾਜ਼ਾ ਗੁਰੂ ਜੀ ਨੇ ਇੱਕ ਦਿਨ ਫਿਰ ਖੋਲ੍ਹ ਦੇਣਾ ਗਾ। ਬੈਠ ਗਿਆ, ਉਹਦਾ ਹੱਠ ਦੇਖ ਕੇ ਬੜਾ ਉਸ ਨੂੰ ਪ੍ਰੀਖਿਆ ਦੇ ਵਿੱਚ ਪਾਸ ਕੀਤਾ, ਬੜਾ ਉਸ ਨੂੰ ਪਰਖ ਪਰਖ ਕੇ, ਪਰਖ ਪਰਖ ਕੇ ਗੁਰੂ ਪਾਤਸ਼ਾਹ ਮਹਾਰਾਜ ਬਹੁਤ ਵੱਡੀ ਕਸਵੱਟੀ ਬਾਬਾ ਲਹਿਣਾ ਜੀ ਤੇ ਗੁਰੂ ਨਾਨਕ ਪਾਤਸ਼ਾਹ ਨੇ ਬਹੁਤ ਵੱਡੀਆਂ ਕਸਵੱਟੀਆਂ ਲਾਈਆਂ।
ਪਰ ਉਹ ਕਸਵੱਟੀਆਂ ਜਿਹੜੀਆਂ ਬਾਬਾ ਸ੍ਰੀ ਚੰਦ ਜੀ, ਬਾਬਾ ਲਖਮੀ ਦਾਸ ਜੀ ਸਾਹਿਬਜ਼ਾਦੇ ਪੂਰੀਆਂ ਨਾ ਕਰ ਸਕੇ, ਉਹ ਬਾਬਾ ਲਹਿਣਾ ਜੀ ਜਿਹੜੇ ਮਰ ਜੀਵੜੇ ਸਨ, ਜਿਨ੍ਹਾਂ ਨੇ ਗੁਰੂ ਨਾਨਕ ਰੂਪ ਬਣ ਗਏ, ਦੂਸਰੇ ਗੁਰੂ ਨਾਨਕ ਬਣ ਗਏ। ਪਰਖ ਜ਼ਰੂਰ ਹੁੰਦੀ ਹੈ, ਅੱਜ ਵੀ ਹੁੰਦੀ ਹੈ। ਭਾਵੇਂ ਗੁਰੂ ਦੇ ਦਰ ਤੇ ਆਪਾਂ ਬਹਿੰਦੇ ਹਾਂ, ਹਰ ਰੋਜ਼ ਆਉਂਦੇ ਹਾਂ, ਸਾਡੀ ਵੀ ਪਰਖ ਹੁੰਦੀ ਹੈ। ਹਰ ਰੋਜ਼ ਗੁਰੂ ਜੀ ਪਰਖ ਕਰਦੇ ਨੇ ਸਾਡੇ ਅੰਦਰ ਕਿੰਨੀ ਕੁ ਭਾਵਨਾ, ਕਿੰਨਾ ਕੁ ਅਸੀਂ ਗੁਰੂ ਦਾ ਬਚਨ ਕਮਾ ਰਹੇ ਹਾਂ। ਕਿਤੇ ਇੱਧਰਲੇ ਕੰਨ 'ਚ ਪਾ ਲਿਆ, ਦੂਸਰੇ ਕੰਨ ਵਿੱਚੋਂ ਕੱਢ ਦਿੱਤਾ। ਜੇ ਅਸੀਂ ਹਿਰਦੇ ਵਿੱਚ ਵਸਾਵਾਂਗੇ, ਗੁਰੂ ਦੇ ਬਚਨਾਂ 'ਤੇ ਅਮਲ ਕਰਾਂਗੇ, ਜੇ ਕੋ ਬਚਨ ਕਮਾਵੈ, ਜਿਹੜਾ ਕੋਈ ਹੁਣ ਗੁਰੂ ਦਾ ਬਚਨ ਸੁਣ ਕੇ ਮੰਨ ਕੇ ਕਮਾ ਲਵੇਗਾ, ਬੇੜੇ ਉਹਦੇ ਪਾਰ ਹੋਣੇ ਨੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਕੀ ਹੋਇਆ? ਹੁਣ ਦਰਵਾਜ਼ੇ ਤੇ ਬੈਠਾ ਗਾ, ਯਾਦ ਉਸ ਮਾਲਕ ਨਾਲ ਜੁੜੀ ਹੋਈ ਹੈ ਸੁਰਤ। ਜਿਵੇਂ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਅੱਜ ਕਿਹਾ ਨਾ, ਪ੍ਰੀਤ ਪ੍ਰੀਤ ਗੁਰੀਆ ਮੋਹਨ ਲਾਲਨਾ। ਦੁਨੀਆ ਦੀਆਂ ਪ੍ਰੀਤਾਂ ਨਾਲੋਂ ਸਭ ਤੋਂ ਵੱਡੀ ਪ੍ਰੀਤ ਹੈ ਉਸ ਲਾਲਨਾ, ਮਨ ਨੂੰ ਮੋਹਣ ਵਾਲੇ ਉਸ ਲਾਲ ਪਰਮਾਤਮਾ ਦੇ ਨਾਲ। ਦਰਵਾਜ਼ੇ ਤੇ ਬੈਠਾ ਅਸ ਮਾਲਕ ਦੇ ਨਾਲ ਪ੍ਰੀਤ ਲਾ ਲਈ। ਫਿਰ ਇੱਕ ਦਿਨ ਕੀ ਹੋਇਆ, ਜਦੋਂ ਉਹਦੀ ਭਾਵਨਾ, ਉਹਦੀ ਸਰਧਾ ਨੂੰ ਵੇਖ ਕੇ, ਉਹਦੇ ਅੰਦਰ ਪਿਆਰ ਨੂੰ ਵੇਖ ਕੇ ਫਿਰ ਸ਼ਰਮ ਪਈ ਨਾਰਾਇਣੇ। ਗੁਰੂ ਜੀ ਨੇ ਇਹ ਵੀ ਲਿਖ ਦਿੱਤਾ ਹੈ, ਗੁਰੂ ਜੀ ਨੂੰ ਸ਼ਰਮ ਪਈ ਨਾਰਾਇਣੇ, ਨਾਰਾਇਣ ਪਰਮਾਤਮਾ ਨੂੰ ਫਿਰ ਆਪਣੇ ਦਰ ਤੇ ਬੈਠਿਆਂ ਨੂੰ, ਆਪਣੇ ਘਰ ਦੇ ਅੱਗੇ ਕਿੰਨਾ ਕੋਈ ਆ ਘਰ ਦੇ ਵਿੱਚ ਪਾਲਤੂ ਜਾਨਵਰ ਰੱਖੇ ਹੁੰਦੇ ਨੇ, ਦਰਵਾਜ਼ੇ ਤੇ ਖੜਾ ਇੱਕ ਹਰ ਰੋਜ਼ ਫਿਰ ਮਾਲਕ ਭਾਵੇਂ ਉਸ ਦਰਵਾਜ਼ੇ ਤੇ ਖੜੇ ਹੋਏ, ਉਹ ਭਾਵੇਂ ਝਿੜਕਾਂ ਮਾਰੇ, ਭਾਵੇਂ ਉਸ ਨੂੰ ਪਿਆਰ ਦੇ ਨਾਲ ਝੋਲੀ ਵਿੱਚ ਖੈਰ ਪਾਵੇ, ਮੰਗਣ ਵਾਲਾ ਜਿਹੜਾ ਦਰਵਾਜ਼ੇ ਤੇ ਢੀਠ ਹੋ ਕੇ ਮੰਗਦਾ ਹੈ। ਮਾਲਕ ਭਾਵੇਂ ਝਿੜਕਾਂ ਮਾਰੇ, ਭਾਵੇਂ ਪਿਆਰ ਦੇਵੇ, ਭਾਵੇਂ ਧੱਕੇ ਮਾਰੇ, ਪਰ ਜਿਹੜਾ ਮੰਗਤਾ ਹੈ ਢੀਠ ਹੋ ਕੇ ਆਪਣੇ ਮਾਲਕ ਦਾ ਦਰ ਨਹੀਂ ਛੱਡਦਾ। ਫਿਰ ਕੀ ਹੁੰਦਾ ਗਾ? ਫਿਰ ਮਾਲਕ ਦੇ ਮਨ ਵਿੱਚ ਵੀ ਦਇਆ ਆ ਜਾਂਦੀ ਹੈ, ਉਹਦੀ ਝੋਲੀ 'ਚ ਖੈਰ ਪਾ ਦਿੰਦਾ ਹੈ। ਸਿੱਖਾ, ਤੇਰੇ ਅੰਦਰ ਵੀ ਐਸੀ ਭਾਵਨਾ ਹੋਵੇ, ਭਾਵੇਂ ਤੈਨੂੰ ਧੱਕੇ ਪੈਣ, ਭਾਵੇਂ ਤੈਨੂੰ ਕੋਈ ਪਿਆਰ ਮਿਲੇ, ਗੁਰੂ ਦਾ ਦਰ ਨਾ ਛੱਡੀ।
ਗੁਰੂ ਦੇ ਦਰ ਤੇ ਬੈਠਾ ਹੋਇਆ, ਸਰਮ ਪਈ ਨਰੈਣੇ ਨਾਨਕ ਦਰ ਪਈ ਆਹੋ। ਗੁਰੂ ਨਾਨਕ ਪਾਤਸ਼ਾਹ ਦੇ ਦਰਵਾਜ਼ੇ ਤੇ ਬੈਠਾ ਹੋਇਆ। ਫਿਰ ਇੱਕ ਦਿਨ ਗੁਰੂ ਪਾਤਸ਼ਾਹ ਮਹਾਰਾਜ ਨੇ ਉਹਦੇ ਹੱਠ ਨੂੰ ਜਾਣ ਕੇ ਭੀਖਣ ਸਾਹਿਬ ਫਕੀਰ ਹੋਇਆ, ਜਿਹਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਬਚਪਨ ਦੇ ਵਿੱਚ ਦਰਸ਼ਨ ਕੀਤੇ ਸੀ। ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਇਸ ਦੁਨੀਆ ਤੇ ਆਉਣ ਵੇਲੇ ਜਿਹਨੇ ਉਸ ਅੱਲਾ ਦੇ ਨੂਰ ਦੀਆਂ ਝਲਕਾਂ ਨੂੰ ਵੇਖ ਲਿਆ ਸੀ ਵੀ ਇਸ ਦੁਨੀਆ ਦੇ ਉੱਤੇ ਆਪ ਅੱਲਾ ਖੁਦਾ ਸਰੀਰ ਧਾਰਨ ਕਰਕੇ ਆ ਗਿਆ। ਜਦੋਂ ਦਰਸ਼ਨ ਕਰਕੇ ਕਰਨ ਵਾਸਤੇ ਪਟਨਾ ਸ਼ਹਿਰ ਦੀ ਧਰਤੀ ਤੇ ਗਿਆ, ਮਾਮਾ ਕਿਰਪਾਲ ਚੰਦ, ਮਾਤਾ ਗੋਜਰੀ ਜੀ ਔਰ ਨਿਕਟਵਰਤੀ ਜਿਹੜੇ ਸੇਵਕ ਸੀ, ਉਹਨਾਂ ਨੇ ਪਹਿਲਾਂ ਮਨ੍ਹਾ ਕਰ ਦਿੱਤਾ ਵੀ ਜਿੰਨਾ ਚਿਰ ਇਹਨਾਂ ਦੇ ਪਿਤਾ ਗੁਰੂ ਤੇਗ ਬਹਾਦਰ ਜੀ ਅਸਾਮ ਵਿੱਚ ਗਏ ਹੋਏ ਨੇ, ਉਹ ਨਹੀਂ ਆ ਕੇ ਇਹਨਾਂ ਦਾ ਮੁਖ ਦੇਖਦੇ, ਓਨਾ ਚਿਰ ਕਿਸੇ ਹੋਰ ਦੁਨੀਆਦਾਰ ਨੂੰ ਮੂੰਹ ਦਿਖਾਉਣਾ। ਸਾਰਿਆਂ ਨੇ ਇਹ ਰਾਇ ਬਣਾ ਲਈ ਵੀ ਕਿਸੇ ਨੂੰ ਹੋਰ ਇਹਨਾਂ ਦੇ ਮੱਥੇ ਨਹੀਂ ਲਾਉਣਾ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਾਲਕ ਰੂਪ ਬਚਪਨ ਭੀਖਣ ਸ਼ਾਹ ਨੇ ਹੱਠ ਕਰ ਲਿਆ। ਉੱਥੇ ਕਹਿਣ ਲੱਗਿਆ, ਮੈਂ ਓਨਾ ਚਿਰ ਮੂੰਹ ਦੇ ਅੰਦਰ, ਰਸਨਾ ਦੇ ਅੰਦਰ ਕੋਈ ਵੀ ਪਾਣੀ ਤੱਕ ਵੀ ਨਹੀਂ ਪੀਵਾਂਗਾ ਜਿੰਨਾ ਚਿਰ ਮੈਂ ਦਰਸ਼ਨ ਨਹੀਂ। ਹੱਠ ਕਰਕੇ ਬੈਠ ਗਿਆ। ਉਹਦੇ ਹੱਠ ਨੂੰ ਵੇਖ ਕੇ, ਉਹਦੇ ਅੰਦਰਲੀ ਭਾਵਨਾ ਨੂੰ ਵੇਖ ਕੇ ਮਾਮਾ ਕਿਰਪਾਲ ਚੰਦ, ਮਾਤਾ ਗੋਜਰੀ ਜੀ, ਹੋਰ ਸਾਰੇ ਸਿੱਖਾਂ ਨੇ ਵਿਚਾਰ ਬਣਾਈ, ਬਾਲਕ ਰੂਪ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਸ਼ਨ ਕਰਵਾਏ। ਆਖੋ ਸਤਨਾਮ ਸ੍ਰੀ। ਇਹ ਉਹਦੀ ਭਾਵਨਾ ਨੂੰ ਵੇਖ ਕੇ, ਉਹਦੀ ਅੰਦਰ ਸਰਧਾ, ਭੀਖਣ ਸਾਹਿਬ ਫਕੀਰ ਦੇ ਅੰਦਰ ਇੰਨੀ ਭਾਵਨਾ ਸੀ, ਅਸੀਂ ਇਹਨਾਂ ਦੇ ਦਰਸ਼ਨ ਕਰਨ ਵਾਸਤੇ ਹੀ ਆਏ ਹਾਂ, ਅਸੀਂ ਇਹਨਾਂ ਦੇ ਦਰਸ਼ਨਾਂ ਵਾਸਤੇ ਹੀ ਕਿੰਨੇ ਲੰਮੇ ਸਮੇਂ ਤੋਂ ਉਡੀਕਾਂ ਵਿੱਚ ਬੈਠੇ ਸਾਂ। ਕਹਿਣ ਤੋਂ ਮੁਰਾਦ ਕੋਈ ਭਾਵਨਾ ਕਰਕੇ ਗੁਰੂ ਦੇ ਦਰਵਾਜ਼ੇ ਤੇ ਬੈਠ ਜਾਵੇ, ਸੱਚੀ ਪ੍ਰੀਤ ਕਰਕੇ ਬੈਠ ਜਾਵੇ, ਫਿਰ ਸਤਿਗੁਰੂ ਜੀ ਸਰਮ ਪਈ ਨਰੈਣੇ ਨਾਨਕ ਦਰ ਪਈ ਆਹੋ, ਫਿਰ ਕਿਰਪਾ ਕਰਕੇ ਉਹ ਕਿਵਾੜ ਖੋਲ੍ਹ ਕੇ ਅੰਦਰ ਬੁਲਾ ਲੈਂਦਾ, ਦਰਵਾਜ਼ਾ ਖੋਲ੍ਹ ਕੇ ਅੰਦਰ ਬੁਲਾ ਲੈਂਦਾ। ਗੁਰੂ ਦਰਵਾਜ਼ਾ ਹੈ, ਗੁਰੂ ਦਰਵਾਜ਼ਾ ਹੈ, ਪਰਮਾਤਮਾ ਘਰ ਹੈ। ਦਰਵਾਜ਼ੇ ਰਾਹੀਂ ਲੰਘ ਕੇ ਘਰ ਵਿੱਚ ਜਾਣਾ, ਪ੍ਰਵੇਸ਼ ਹੋਣਾ ਪੈਂਦਾ ਹੈ। ਇਸ ਕਰਕੇ ਆਓ, ਜਿਨ੍ਹਾਂ ਨੇ ਸੱਚੀਆਂ ਪ੍ਰੀਤਾਂ ਗੁਰੂ ਦੇ ਨਾਲ ਜੋੜੀਆਂ ਨੇ, ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਫਿਰ ਕਿਰਪਾ ਕਰਦੇ ਨੇ। ਅਬ ਸਾਧੂ ਸੰਗ ਪਰੀਆ ਹਰ ਦੁਆਰੇ ਖਰੀਆ। ਇਹ ਮਨੁੱਖਾ ਜਨਮ ਵਿੱਚ ਜਦੋਂ ਜੀਵ ਗੁਰੂ ਦੀ ਸੰਗਤ ਵਿੱਚ ਪਹੁੰਚਦਾ ਹੈ, ਹਰ ਦੁਆਰੇ ਖਰੀਆ, ਪਰਮਾਤਮਾ ਦੇ ਦਰ ਤੇ ਆ ਕੇ ਖਲੋਂਦਾ ਹੈ, ਦਰਸ਼ਨ ਕਰੀਆ, ਪਰਮਾਤਮਾ ਦਾ ਦਰਸ਼ਨ ਹੁੰਦਾ ਹੈ। ਨਾਨਕ ਗੁਰ ਮਿਲਿਆ ਬਹੁਰ ਨਾ ਫਿਰੀਆ।
ਨਾਨਕ ਗੁਰ ਮਿਲਿਆ। ਗੁਰੂ ਜੀ ਕਹਿੰਦੇ ਨੇ ਜਿਹੜਾ ਵੀ ਗੁਰੂ ਨੂੰ ਮਿਲਦਾ ਹੈ ਬਹੁਰ ਨਾ ਫਿਰੀਆ, ਫਿਰ ਉਹ ਮੁੜ ਕੇ ਜਨਮ ਮਰਨ ਦੇ ਗੇੜ ਵਿੱਚ ਨਹੀਂ ਭਟਕਦਾ, ਬਹੁਰ ਨਾ ਫਿਰੀਆ। ਜਿਹੜਾ ਇੱਕ ਵਾਰੀ ਗੁਰੂ ਰਾਹੀਂ, ਗੁਰੂ ਦੀ ਕਿਰਪਾ ਦੇ ਰਾਹੀਂ ਆਪਣੇ ਮਾਲਕ ਤੱਕ ਪਹੁੰਚ ਜਾਂਦਾ ਹੈਗਾ, ਗੁਰੂ ਜੀ ਨੇ ਦਰਵਾਜ਼ਾ ਖੋਲ੍ਹ ਦਿੱਤਾ, ਅੰਦਰ ਬੁਲਾ ਲਿਆ, ਗੁਰੂ ਦਰਵਾਜ਼ੇ ਰਾਹੀਂ ਲੰਘ ਕੇ ਆਪਣੇ ਮਾਲਕ ਦੇ ਨਾਲ ਮਿਲਾਪ ਹੋ ਗਿਆ, ਬਹੁਰ ਨਾ ਫਿਰੀਆ, ਫਿਰ ਵਾਰ-ਵਾਰ ਵਾਰ-ਵਾਰ ਮੁੜ ਮੁੜ ਕੇ ਉਹ ਜਨਮ ਮਰਨ ਦੇ ਗੇੜ ਵਿੱਚ ਨਹੀਂ ਆਉਂਦਾ, ਉਹਦਾ ਜਨਮ ਮਰਨ ਖੰਡਨ ਹੋ ਜਾਂਦਾ ਗਾ। ਆਓ ਇੱਥੇ ਤੱਕ ਅਸੀਂ ਪਹੁੰਚਣਾ ਗਾ। ਜੋ ਇਹ ਸਤਿਗੁਰੂ ਜੀ ਦੇ ਬੜੇ ਮਹਿੰਗੇ ਬਚਨ ਨੇ, ਬੜੇ ਪਿਆਰ ਵਾਲੇ ਬਚਨ ਨੇ, ਹਿਰਦੇ ਵਿੱਚ ਵਸਾਈਏ, ਕੋਸ਼ਿਸ਼ ਕਰਿਆ ਕਰੀਏ ਅਸੀਂ ਵੀ ਇੱਥੇ ਤੱਕ ਅੱਪੜ ਜਾਈਏ, ਗੁਰੂ ਦੇ ਦਰ ਤੇ ਬਹਿ ਜਾਈਏ ਮਨ ਕਰਕੇ ਅੰਦਰੋਂ। ਭਾਵੇਂ ਅਸੀਂ ਕਿਤੇ ਵੀ ਕਿਰਤ ਵਿਰਤ ਕਰਦੇ ਆ, ਕਿਤੇ ਵੀ ਅਸੀਂ ਕੰਮਕਾਰ ਨਾਲ ਜੁੜੇ ਹਾਂ, ਖੇਤੀਬਾੜੀ ਦਾ ਕੰਮ ਹੈ ਸਾਡਾ, ਨੌਕਰੀ ਦਾ ਕੰਮ ਹੈ ਸਾਡਾ, ਦਿਹਾੜੀ ਦਾ ਕੰਮ ਹੈ, ਕੋਈ ਹੋਰ ਬਿਜ਼ਨਸਮੈਨ ਦੁਕਾਨਦਾਰੀ ਹੈ, ਜਿੱਥੇ ਵੀ ਬੈਠੀਏ ਅਸੀਂ ਰੱਬ ਨੂੰ ਯਾਦ ਰੱਖੀਏ, ਗੁਰੂ ਨੂੰ ਯਾਦ ਰੱਖੀਏ ਹਰ ਵਕਤ, ਸਦਾ ਅੰਗ ਸੰਗੇ, ਸਦਾ ਹੀ ਪਰਮਾਤਮਾ ਸਾਡੇ ਨਾਲ, ਹਰ ਵਕਤ ਉਹਦੀ ਯਾਦ ਵਿੱਚ ਰਹੀਏ, ਫਿਰ ਸਤਿਗੁਰੂ ਉਹਦੇ ਦਰ ਤੇ ਬੈਠੇ ਰਹੀਏ, ਭਾਵ ਕਿ ਅਸੀਂ ਗੁਰੂ ਗੁਰੂ ਜਪਦੇ ਰਹੀਏ, ਫਿਰ ਸਤਿਗੁਰੂ ਜੀ ਰਹਿਮਤਾਂ ਕਿਰਪਾ ਕਰਨਗੇ ਜੀ। ਇੱਕ ਦਿਨ ਫਿਰ ਸਾਨੂੰ ਇਹ ਦਰਵਾਜ਼ਾ ਖੋਲ੍ਹ ਕੇ ਅੰਦਰ ਬੁਲਾ ਲੈਣਗੇ। ਫਿਰ ਜਦੋਂ ਅੰਦਰ ਪਰਮਾਤਮਾ ਨਾਲ ਮਿਲਾਪ ਹੋ ਗਿਆ, ਫਿਰ ਉਹਦਾ ਹੀ ਰੂਪ ਹੋ ਜਾਂਦਾ ਹੈ। ਹਰ ਹਰ ਜਨ ਹਰੀ ਤੇ ਹਰੀ ਦਾ ਸੇਵਕ ਦੋਏ ਏਕ ਹੈ, ਦੋਨੇ ਇੱਕ ਹੋ ਜਾਂਦੇ ਨੇ। ਬਿਬ ਵਿਚਾਰ ਕਸ ਨਾਹੇ, ਜਲ ਤੇ ਉਪਜ ਤਰੰਗ ਜਿਉ ਜਾਲੀ ਬਿਖੈ ਸਮਾਹੇ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮਿਲੇ। ਤੁਸ ਬੁੱਧੀ ਦੁਆਰਾ ਜਿੰਨੀ ਕੁ ਗੁਰੂ ਮਹਾਰਾਜ ਜੀ ਅਕਲ ਦਿੰਦੇ ਨੇ, ਮੱਤ ਦਿੰਦੇ, ਮਹਾਰਾਜ ਕਿਰਪਾ ਕਰਨ ਹੋਰ ਮੱਤ ਦੇਣ, ਹੋਰ ਅਸੀਂ ਉੱਚੀ ਅਵਸਥਾ ਦੇ ਵਿੱਚ ਜਾ ਕੇ ਗੁਰੂ ਮਹਾਰਾਜ ਦੇ ਨੇੜੇ ਹੋ ਜਾਈਏ। ਉਸ ਬੁੱਧੀ ਦੁਆਰਾ ਜਿੰਨੀ ਕੁ ਮਹਾਰਾਜ ਅਕਲ ਬੁੱਧੀ, ਉਹ ਉਨੀ ਕੁ ਬੁੱਧੀ ਦੁਆਰਾ ਆਪਾਂ ਅੱਖਰੀ ਵਿਚਾਰ ਸਾਂਝੇ ਕਰਦੇ ਨੇ। ਭੁੱਲ ਚੁੱਕ ਦੀ ਖਿਮਾ ਕਰਨੀ ਜੀ, ਸਤਿਗੁਰੂ ਦੀ ਰਹਿਮਤਾਂ ਕਰਨ, ਜੋ ਪੜ੍ਹਿਆ ਜੋ ਸੁਣਿਆ ਸਾਡੇ ਹਿਰਦੇ ਵਿੱਚ ਵਸ ਜਾਵੇ, ਸਾਡਾ ਦੁਨੀਆ ਤੇ ਆਉਣਾ ਸਫਲਾ ਹੋ ਜਾਵੇ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ। ਖੇਲੈ ਸਗਲ ਜਗਤ ਚੰਗਿਆਈਆਂ ਬੁਰਿਆਈਆਂ, ਵਾਚੇ ਧਰਮ ਹਦੂਰ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਸੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਸੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਧ ਆਗਿਆ।